ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ live ਦੇ ਵਿੱਚ, ਇੱਕ ਨਵੇਂ ਵੀਡੀਓ ਦੇ ਵਿੱਚ। ਗਰਮੀ ਦਾ ਮੌਸਮ ਆ, ਮੀਂਹ ਪੈ ਕੇ ਹਟਿਆ, ਗਰਮੈਸ਼ ਵਧੀ ਹੋਈ ਆ ਤੇ ਤੁਹਾਨੂੰ ਦਿਖਾਉਣੇ ਆ ਨਜ਼ਾਰੇ ਚਿੜੀਆਂ ਤੋਤਿਆਂ ਦੇ। ਤੋਤੇ ਦਾ ਤਾਂ ਇਕੱਲਾ ਖੰਭ ਹੀ ਦਿਖਾਇਆ ਜੀ ਤੁਹਾਨੂੰ। ਕੋਇਲ ਗੀਤ ਸੁਣਾ ਰਹੀ ਆ ਉਹਦੇ ਤੇ ਹਵਾ ਚੱਲਦੀ ਆ ਵਧੀਆ। ਲਾਈਟ ਇਸ ਟਾਈਮ ਹੈ ਨਹੀਂ, ਇਸ ਲਈ ਬਾਹਰਲਾ ਮੌਸਮ ਵਧੀਆ ਤੇ ਹਵਾ ਵੀ ਚੱਲ ਰਹੀ ਆ। ਆਹ ਦੇਖੋ, ਦਿਖਦੀਆਂ ਨਾ ਤੁਹਾਨੂੰ ਬਰਕੈਣਾ ਹਲਦੀਆਂ ਹੋਈਆਂ ਤੇ ਕੋਇਲਾਂ ਗੀਤ ਸੁਣਾ ਰਹੀਆਂ ਨੇ ਤੇ ਉਹ ਗਟਾਰਾਂ ਗੱਡੀਆਂ ਲੰਘੀ ਜਾਂਦੀਆਂ ਨੇ। ਕੋਇਲ ਗਾਣਾ ਸੁਣਾਉਂਦੀ ਸੁਣਾਉਂਦੀ ਹੁਣ ਕਰ ਗਈ ਚੁੱਪ। ਇੱਕ ਬੈਟਰੀ ਵਾਲੀ ਸਕੂਟਰੀ ਆ ਗਈ। ਕੂ ਕੋਇਲ ਕੂ ਬੋਲਦੀ ਨਹੀਂ, ਕਿੱਥੇ ਕੋਇਲ? ਜ਼ੂਮ ਛੋਟਾ ਕਰਨਾ, ਵਧੀ ਜਾਂਦਾ ਜ਼ੂਮ। ਆਹ ਨਜ਼ਾਰੇ ਆ ਬੋਰਡ ਦੇ। ਫੇਸਬੁੱਕ ਨਾਲੋਂ ਯਾਰ ਕੈਮਰਾ ਸਾਫ਼ ਚੱਲਦਾ। ਆਹ ਕੋਇਲ ਸੁਣਾਉਣ ਲੱਗ ਗਈ ਨਾ ਗੀਤ। ਅੱਗੇ ਯਾਰ ਬੰਦੇ ਜੁੜ ਜਾਂਦੇ ਸੀ ਵਾਹ ਵਾਹ ਆਪਣੇ ਨਾਲ ਵੀ ਸੱਠ ਸੱਠ ਸੱਤਰ ਸੱਤਰ live ਕਰਦੇ ਸੀ ਜਦੋਂ, ਤੇ ਹੁਣ ਜੁੜਦੇ ਹੀ ਨਹੀਂ। ਗੱਲ ਪਤਾ ਨਹੀਂ ਕੀ ਬਣ ਗਈ।